ਸਾਨੂੰ ਡੰਡੇ ਮਾਰਦੇ ਸੀ। ਇਹ ਆ ਗੁਰੂ ਪਿਆਰੀ ਸਾਧ ਸੰਗਤ ਜੀ ਆਜ਼ਾਦ ਹਸਤੀ। ਸਾਡੇ ਹੌਲੀ ਹੌਲੀ ਸਾਡੇ ਹੱਕ ਹੱਕ ਸਾਡੇ ਕੋਲ ਖੋਏ ਜਾ ਰਿਹਾ ਤੇ ਅਸੀਂ ਆਰਾਮ ਵਾਸਤੇ ਸਾਡੇ ਵੱਡਿਆਂ ਵਡੇਰਿਆਂ ਨੇ, ਸਾਡੇ ਬਜ਼ੁਰਗਾਂ ਨੇ ਕੁਰਬਾਨੀ ਕੀਤੀ। ਪੰਥ ਦੀ ਅਜੀਮ ਸ਼ਖਸੀਅਤ, ਬਹੁਤ ਹੀ ਸਤਿਕਾਰਯੋਗ ਹਾਲ। ਆਮ ਕਹਿੰਦੇ ਨੇ ਦੁਨੀਆ, ਲੋਕ ਕਹਿੰਦੀ ਹੈ ਤੁਸੀਂ ਜੂਨ ਉੱਨੀ ਸੌ ਚੁਰਾਸੀ ਭੁੱਲ ਕਿਉਂ ਨਹੀਂ ਜਾਂਦੇ? ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਡੀ ਰੂਹ ਉੱਤੇ, ਸਾਡੀ ਆਤਮਾ ਉੱਤੇ ਲੱਗੇ ਹੋਏ ਉਹ ਫੱਟ ਨੇ, ਉਹ ਜ਼ਖਮ ਨੇ ਜਿਹੜੇ ਕਦੇ ਭਰੇ ਨਹੀਂ ਜਾਣਗੇ। ਇਹ ਗੋਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਲੱਗੀ, ਇਹ ਸਾਡੀ ਸਮੁੱਚੇ ਸਿੱਖਾਂ ਦੇ ਹਿਰਦਿਆਂ ਨੂੰ ਲੂੰਦਰਦੀ ਇਹ ਗੋਲੀ ਹੈ ਜਿਹੜੀ ਦੱਖਣ ਦੀ ਵਾਹੀ ਤੋਂ ਆਈ ਸੀ ਜੂਨ ਉੱਨੀ ਸੌ ਚੁਰਾਸੀ ਇਹਨਾਂ ਦਿਨਾਂ ਵਿੱਚ। ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਜਿਲਦ ਤਤਕਰੇ ਵਾਲੇ ਅੰਗ ਜਪਜੀ ਸਾਹਿਬ, ਗਉੜੀ ਸੁਖਮਨੀ ਸਾਹਿਬ ਦੀ ਸੋਲ੍ਹਵੀਂ ਅਸ਼ਟਪਦੀ ਦੇ ਛੇਵੇਂ ਪਦ ਤੱਕ ਇਹ ਗੋਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਵਿੱਚ ਪਾ ਕੇ ਰੱਖਿਆ ਕਿ ਅਸੀਂ ਆਪਣੀ ਆਉਣ ਵਾਲੀ ਪਨੀਰੀ ਨੂੰ, ਅਸੀਂ ਜਿਹਨਾਂ ਕੌਮ ਦਾ ਭਵਿੱਖ, ਜਿਹਨਾਂ ਕੌਮ ਦਾ ਸਰਮਾਇਆ।